ਮਸਲਤ ਧਰੇ, ਜੋ ਕੁਛ ਕਰੇ ਸੋ ਆਪੇ ਕਰੇ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਕਿਆ ਜਾਣੋ ਬਾਬਾ ਰੇ। ਇੱਕ ਬੀਜ ਬੋਈਏ, ਫਲ ਤੱਕ ਪਹੁੰਚਦਿਆਂ ਪਹੁੰਚਦਿਆਂ ਵਿਚਕਾਰ ਸਮੇਂ ਦਾ ਗੈਪ ਹੈ। ਕੀਤੇ ਹੋਏ ਕਰਮ ਫਲੀਭੂਤ ਹੁੰਦੇ ਨੇ, ਸੁੱਖ ਦੁੱਖ। ਕਬੀਰ ਕਹਿੰਦੇ, ਮੈਨੂੰ ਕੁਛ ਨਹੀਂ ਪਤਾ ਮੈਂ ਕੀ ਕੀਤਾ ਸੀ ਤੇ ਕੀ ਮੈਨੂੰ ਮਿਲ ਰਿਹਾ। ਬੀਜ ਬੋਣਾ ਤੇ ਬੀਜ ਦਾ ਫਲ ਤੱਕ ਅਪੜਨਾ ਵਿਚਕਾਰ ਗੈਪ ਹੈ, ਸਮੇਂ ਦਾ ਗੈਪ ਹੈ, ਤਾਂ ਪਤਾ ਨਹੀਂ ਚੱਲਦਾ ਕੀ ਕੀਤਾ ਸੀ, ਕੀ ਬੋਇਆ ਸੀ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ। ਪਰ ਬਿਨਾਂ ਬੋਏ ਹੋਏ ਬੀਜ ਤੋਂ ਫਲ ਨਹੀਂ ਆਉਂਦਾ, ਬਿਨਾਂ ਕਰਮ ਤੋਂ ਦੁੱਖ ਸੁੱਖ ਨਹੀਂ ਆਉਂਦਾ। ਰੱਬ ਨੇ ਨਿਯਮ ਬਣਾਇਆ, ਪ੍ਰਭੂ ਨੇ ਨਿਯਮ ਬਣਾਇਆ। ਕਰਮ ਦੀ ਜ਼ਿੰਮੇਵਾਰੀ ਮਨੁੱਖ ਨਾਲ ਆਇਦ ਹੁੰਦੀ ਹੈ, ਬੰਦੇ ਨਾਲ ਆਇਦ ਹੁੰਦੀ ਹੈ। ਹਰ ਮਨੁੱਖ ਦਾ ਇੱਕੋ ਹੀ ਭਵਿੱਖ ਹੈ, ਪਰਮਾਤਮਾ ਹੋਣਾ। ਔਰ ਜਿਤਨੇ ਚਿਰ ਤੱਕ ਸੁਭਾਅ ਇਹਦਾ ਪਰਮਾਤਮਾ ਵਰਗਾ ਨਹੀਂ ਆਉਂਦਾ, ਜੰਮਦਾ ਰਹੇਗਾ, ਮਰਦਾ ਰਹੇਗਾ, ਜੰਮਦਾ ਰਹੇਗਾ, ਮਰਦਾ ਰਹੇਗਾ।